ਦੋਸਤੋ, ਲੰਘੇ ਦਿਨੀਂ ਪਿੰਡ ਕਣਕਵਾਲ ਭੰਗੂਆਂ ਕੋਲ ਸ਼ੈਲਰ ਦੀ ਕੰਧ ਡਿੱਗਣ ਕਾਰਨ ਪਿੰਡ ਹੀਰੋਂ ਖੁਰਦ ਦੇ ਦੋ ਨੌਜਵਾਨ ਮਜ਼ਦੂਰ ਸਦਾ ਲਈ ਪਰਿਵਾਰਾਂ ਤੋਂ ਵਿਛੜ ਗਏ ਹਨ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਘਰ ਦੀ ਹਾਲਤ। ਅਮਨਦੀਪ ਸਿੰਘ ਦਾ ਘਰ ਹੈ ਜੋ ਕਿ ਖਸਤਾ ਹਾਲਤ ਦੇ ਵਿੱਚ ਹੈ। ਇਸ ਦੇ ਪੰਜ ਬੱਚੇ ਹਨ, ਤਿੰਨ ਲੜਕੇ ਅਤੇ ਦੋ ਲੜਕੀਆਂ। ਸੋ ਇਹਨਾਂ ਪਰਿਵਾਰਾਂ ਦੀ ਜੋ ਹਾਲਤ ਹੈ ਉਹ ਤੁਸੀਂ ਸਭ ਦੇ ਸਾਹਮਣੇ ਹੈ। ਅਤੀ ਗਰੀਬੀ ਦੇ ਵਿੱਚ ਇਹ ਜੀਵਨ ਬਤੀਤ ਕਰ ਰਹੇ ਸਨ। ਆ ਦੂਸਰੀ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ, ਇਹ ਬਿੱਟੂ ਸਿੰਘ ਦਾ ਘਰ ਹੈ। ਦੇਖੋ ਕਿਸ ਤਰ੍ਹਾਂ ਇਹ ਗੁਜ਼ਾਰਾ ਕਰ ਰਿਹਾ ਸੀ ਪਰਿਵਾਰ ਮਿਹਨਤ ਮੁਸ਼ੱਕਤ ਦੇ ਜ਼ਰੀਏ। ਤੁਸੀਂ ਦੇਖ ਸਕਦੇ ਹੋ ਇਸ ਨੇ ਆਪਣੀ ਛੱਤ ਤੇ ਆ ਦੇਖੋ ਚਾਦਰਾਂ ਪਾ ਕੇ ਗੁਜ਼ਾਰਾ ਕਰ ਰਿਹਾ ਸੀਗਾ। ਸੋ ਇਹਨਾਂ ਦੋਵਾਂ ਪਰਿਵਾਰਾਂ ਨੂੰ ਬਹੁਤ ਵੱਡਾ ਧੱਕਾ ਲੱਗਿਆ ਹੈ, ਕਿਉਂਕਿ ਕਮਾਉਣ ਵਾਲੇ ਜੋ ਸਨ ਉਹ ਸਦਾ ਲਈ ਚਲੇ ਗਏ ਹਨ। ਸੋ ਸਮਾਜ ਸੇਵੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਇਹਨਾਂ ਪਰਿਵਾਰਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਇਹਨਾਂ ਦਾ ਭੋਗ ਮਿਤੀ ਸੋਲਾਂ ਜੂਨ ਨੂੰ ਗੁਰਦੁਆਰਾ ਸਾਹਿਬ ਪਿੰਡ ਹੀਰੋਂ ਖੁਰਦ ਵਿਖੇ ਪੈ ਰਿਹਾ ਹੈ, ਜਿੱਥੇ ਵੱਧ ਤੋਂ ਵੱਧ ਸੰਗਤਾਂ ਨੇ ਇਹਨਾਂ ਦੀ ਮਦਦ ਕਰਨੀ ਹੈ। ਧੰਨਵਾਦ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਤੁਹਾਨੂੰ ਆਪ ਨੂੰ ਸਭ ਨੂੰ ਪਤਾ ਹੀ ਹੈ ਕਿ ਕਣਕਵਾਲ ਭੰਗੂਆਂ ਸੈਲਰ ਦੇ ਵਿੱਚ ਕੰਧ ਡਿੱਗਣ ਕਾਰਨ ਦੋ ਗਰੀਬ ਮਜ਼ਦੂਰ ਪਰਿਵਾਰ ਗਰੀਬ ਦੀ ਮੌਤ ਹੋਈ ਆ ਮਜ਼ਦੂਰਾਂ ਦੀ। ਸੋ ਇਸ ਦੁੱਖ ਦੀ ਘੜੀ ਵਿੱਚ ਸਾਨੂੰ ਸਭ ਨੂੰ ਸਾਥ ਦੇਣਾ ਚਾਹੀਦਾ ਹੈ। ਸੋ ਇਹਨਾਂ ਗਰੀਬਾਂ ਦੇ ਛੋਟੇ ਛੋਟੇ ਬੱਚੇ ਨੇ ਜੀ, ਸਾਰੇ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਹੀਰੋਂ ਖੁਰਦ ਜੋ ਦੋ ਮਜ਼ਦੂਰਾਂ ਦੀ ਮੌਤ ਹੋਈ ਹੈ, ਕਣਕ ਕਣਕਵਾਲ ਭੰਗੂਆਂ ਜੋ ਕੰਧ ਦੇ ਥੱਲੇ ਕੰਧ ਅਚਾਨਕ ਡਿੱਗਣ ਕਰਕੇ ਥੱਲੇ ਦੋ ਮਜ਼ਦੂਰਾਂ ਦੀ ਮੌਤ ਹੋਈ ਹੈ। ਜੋ ਇਹ ਦੋਵੇਂ ਪਰਿਵਾਰ ਗਰੀਬ ਪਰਿਵਾਰ ਵੱਲੋਂ ਸੀਗੇ। ਵੱਧ ਤੋਂ ਵੱਧ ਸਰਕਾਰ ਨੂੰ ਕਹਿੰਦੇ ਆ ਵੀ ਇਹਨਾਂ ਨੂੰ ਸਹਾਇਤਾ ਦੀ ਲੋੜ ਹੈ। ਬਾਕੀ ਜਥੇਬੰਦੀਆਂ, ਮਜ਼ਦੂਰ ਕਿਸਾਨ ਯੂਨੀਅਨਾਂ ਨੂੰ ਵੀ ਮਦਦ ਦੀ ਕਰੋ ਇਹਨਾਂ ਦੀ ਵੱਧ ਤੋਂ ਵੱਧ। ਇੰਨੀ ਕਹਿੰਦੇ ਬੇਨਤੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।